ਹੋ ਮੇਰੇ ਕਿਹੜਾ ਚੱਲਣ ਟਰਾਲੇ, ਮੈਂ ਮਜ਼ਦੂਰ ਵਿਚਾਰਾ, ਪਈ ਡੀਪੂ ਉੱਤੋਂ ਕਣਕ ਸੀ ਆਉਂਦੀ, ਹੋ ਡੀਪੂ ਉੱਤੋਂ ਕਣਕ ਸੀ ਆਉਂਦੀ, ਬਣਿਆ ਸੀ ਫੁੱਲ ਨਜ਼ਾਰਾ। ਢਾਈ ਲੱਖ ਮੇਰੀ ਇਨਕਮ ਕਰਤੀ, ਬੜਾ ਮੈਂ ਰੌਲਾ ਪਾਇਆ Family ID ਨੇ, ਹੋ ਮੇਰਾ ਰਾਸ਼ਨ ਕਾਰਡ ਕਟਾਇਆ Family ID ਨੇ। ਖੜ ਗਿਆ ਜਾ ਕੇ, ਕਹਿੰਦਾ ਹਾਂਜੀ। ਮੈਂ ਮੈਂ ਕਿਹਾ ਜੀ ਤੁਹਾਨੂੰ ਬਿਜਲੀ ਵਾਲੇ ਤੋਂ ਕੋਈ ਗੀਤ ਸੁਣਾ ਦਈਏ? ਤਾਂ ਉਹ ਕਹਿੰਦੇ ਵੀ ਸੁਣਾ ਦਿਓ। ਹੁਣ ਮੈਨੂੰ ਤਾਂ ਪਤਾ ਨਹੀਂ ਸੀ ਵੀ ਉੱਥੇ ਆਪਾਂ ਕਾਂਗਰਸ ਪਾਰਟੀ ਦੀ ਸਿਫਤ ਕਰਨੀ ਹੈ ਨਾ, ਅਤੇ ਮੈਂ ਹੁਣ ਤਿੰਨ ਤਿੰਨ ਦਿਨ ਤਾਂ ਲਾਈਟ ਨਹੀਂ ਆਉਂਦੀ ਪਿੰਡਾਂ 'ਚ, ਅਤੇ ਮੈਂ ਫਿਰ ਉਸ ਹਿਸਾਬ ਨਾਲ ਸੁਣਾਇਆ। ਮੈਂ ਕਿਹਾ ਦੋਵੇਂ ਬੂਹੇ ਖੋਲ੍ਹ ਕੇ ਮੈਂ ਆਵਾਜ਼ਾਂ ਰਹੀ ਹੈ ਮਾਰਦੀ, ਹੋ ਲਾਈਟ ਹੈ ਖਰਾਬ ਸਾਡੀ, ਟੁੱਟ ਗਈ ਏ ਤਾਰ ਜੀ। ਹਾਏ ਕਿਹੋ ਜਿਹੇ ਕਰਮਚਾਰੀ ਤੁਹਾਡੇ ਮਹਿਕਮੇ ਦੇ, ਕਿਹੋ ਜਿਹੇ ਕਰਮਚਾਰੀ ਤੁਹਾਡੇ ਇਹ ਮਹਿਕਮੇ ਦੇ, ਕੱਲੀ ਬੈਠੀ ਹਨੇਰੇ 'ਚ ਡਰਾਂ, ਸਾਡੇ ਘਰਾਂ ਵਿੱਚ ਐਸ ਡੀ ਓ ਜੀ ਪੱਖੇ ਬੰਦ ਪਏ ਨੇ ਬਿਜਲੀ ਬਿਨਾਂ। ਜਦੋਂ ਮੈਂ ਦੂਜਾ ਟੱਪਾ ਗਾਇਆ ਨਾ, ਹੋ ਲੀਡਰਾਂ ਦੇ ਘਰਾਂ ਵਿੱਚ ਜਗਦੀਆਂ ਲਾਈਟਾਂ, ਮੈਂ ਤਾਂ ਮੋਮਬੱਤੀਆਂ ਬਾਲੀਆਂ ਬਥੇਰੀਆਂ, ਅਤੇ ਇੱਥੇ ਰੌਲਾ ਪੈ ਗਿਆ। ਤਾਂ ਉਹ ਮੈਨੂੰ ਕਹਿੰਦੇ ਵੀ ਤੂੰ ਯਾਰ ਕਾਂਗਰਸ ਪਾਰਟੀ ਕੀ ਸਿਫਤ ਕਰ ਰਿਹਾ ਕਿ ਬੇਇੱਜ਼ਤੀ ਕਰ ਰਿਹਾ ਹੁੱਡਾ ਸਾਹਿਬ ਕੀ? ਅਤੇ ਇਹ ਜਿਹੜੇ ਨਾਲ ਦੇ ਸੀ, ਇਹ ਭੱਜ ਭੱਜ ਬਾਹਰ ਨਿਕਲ ਗਏ, ਅਤੇ ਬਾਹਰ ਮੈਨੂੰ ਮੈਂ ਵੀ ਚਲੇ ਗਿਆ ਬਾਹਰ ਨਾਲ ਇਹਨਾਂ ਦੇ। ਮੈਨੂੰ ਕਹਿੰਦੇ ਯਾਰ ਤੂੰ ਸਾਡੇ ਵੀ ਡਾਂਗਾ ਪਵਾ ਦੇਣੀਆਂ ਇਹ ਅੰਦਰ। ਹੋ ਕੱਲ੍ਹ ਦੀ ਹੀ ਪਿੰਡ ਵਿੱਚ ਮੱਚੀ ਹਲਚਲ ਨੀ, ਇੱਕ ਪਾਸੇ ਕਾਂਗਰਸ ਦੂਜੇ ਲੋਕ ਦਲ ਨੀ, ਘਰੀ ਵਾਲੇ ਵਾਲਾ ਮੇਰੇ ਕੋ ਵਿਰਕ ਵੀ ਆਇਆ, ਘਰੀ ਵਾਲੇ ਵਾਲਾ ਮੇਰੇ ਕੋ ਵਿਰਕ ਵੀ ਆਇਆ, ਉਹਦਿਆਂ ਬੋਲਾਂ ਨਾਲ ਦਿਲ ਡੰਗਿਆ ਗਿਆ, ਹਾਏ ਨੀ ਡੰਗਿਆ ਗਿਆ। ਇੱਕ ਪਾਸੇ ਬਿੱਲੋ ਕਿਵੇਂ ਹਾਂ ਕਰਦਾ ਨੀ, ਤਿੰਨ ਧੜਿਆਂ 'ਚ ਪਿੰਡ ਸਾਡਾ ਵੰਡਿਆ ਗਿਆ। ਓਹੋ ਉਹ ਕਾਲਿਆ, ਉਹ ਸਾਲਿਆ, ਉਹ ਕਿੰਨਾ ਇਨਾਮ ਰੱਖਿਆ ਸਰਕਾਰ ਨੇ? ਉਹ ਕਹਿੰਦਾ ਪੂਰਾ ਪੰਜਾਹ ਹਜ਼ਾਰ। ਉਹ ਸਾਲਿਆ ਕਹਿੰਦਾ ਜੇ ਪੰਜਾਹ ਹਜ਼ਾਰ ਮੇਰੇ ਕੋਲ ਹੁੰਦਾ, ਉਹ ਮੈਨੂੰ ਡਾਕੂ ਬਣਨ ਦੀ ਕੀ ਲੋੜ ਸੀ? ਨਾ ਅੱਜ ਕੱਲ੍ਹ ਤਾਂ ਸਮਾਂ ਐਸਾ ਆ ਗਿਆ ਵੀ ਜੇ ਇੱਕ ਭਰਾ ਜਗ੍ਹਾ ਵੇਚਦਾ ਨਾ, ਤਾਂ ਦੂਜਾ ਕਹਿੰਦਾ ਵੀ ਜਾਣ ਦੇ, ਜੋ ਜਗ੍ਹਾ ਵਿਹਲੀ ਹੋਊਗੀ ਮੈਂ ਦਫਾ ਹੋਵੇ ਪਰਾਂ ਇੱਥੋਂ ਨਿਕਲੇ।
ਹਾਂਜੀ ਦੋਸਤੋ, ਅੱਜ ਸਾਡੇ ਨਾਲ ਪੱਤਰਕਾਰ ਬੀ ਨਿਊਜ਼ ਹਰਿਆਣਾ ਦੇ ਪੱਤਰਕਾਰ ਬੂਟਾ ਸਿੰਘ ਜੀ ਆਦੀਵਾਲ ਸਾਡੇ ਨਾਲ ਬੈਠੇ ਨੇ। ਪਿੱਛੇ ਜੇ ਇੱਕ ਗਾਣਾ ਇਹਨਾਂ ਦਾ ਬਹੁਤ ਵਾਇਰਲ ਹੋਇਆ ਹੈ Family ID ਨੂੰ ਲੈ ਕੇ, ਜਿਵੇਂ ਕਿ ਹਰਿਆਣਾ ਦੇ ਵਿੱਚ Family ID ਨੂੰ ਲੈ ਕੇ ਬਹੁਤ ਲੋਕ ਪਰੇਸ਼ਾਨ ਵੀ ਨੇ, ਉਹ ਉਹਨਾਂ ਨੂੰ ਲੈ ਕੇ ਇਹਨਾਂ ਨੇ ਗਾਣਾ ਲਿਖਿਆ ਸੀ। ਅਸੀਂ ਦੱਸ ਦਈਏ ਕਿ ਅਸੀਂ ਕੁਛ ਟਾਈਮ ਪਹਿਲੋਂ ਇਕੱਠੇ ਨਾਟਕ ਵੀ ਕਰਦੇ ਰਹੇ, ਜਿਵੇਂ ਸਰਦਾਰ ਭਗਤ ਸਿੰਘ ਜੀ ਨੂੰ ਲੈ ਕੇ ਜਾਂ ਕੋਈ ਕੋਰੀਓਗ੍ਰਾਫੀਆਂ ਵੀ ਅਸੀਂ ਕਰਦੇ ਰਹੇ ਹਾਂ। ਅਸੀਂ ਇਕੱਠੇ ਰਹੇ, ਆਪਸ ਵਿੱਚ ਅਸੀਂ ਰਿਸ਼ਤੇਦਾਰ ਵੀ ਹਾਂ। ਤੇ ਇਹ ਸਾਡੇ ਨਾਲ ਆਏ, ਇਹਨਾਂ ਤੋਂ ਉਹ ਜਾਣਾਂਗੇ ਇਹਨਾਂ ਨੇ ਕੀ ਮਤਲਬ ਮਾਹੌਲ ਨੂੰ ਦੇਖਦੇ ਹੋਏ ਉਹ ਗਾਣਾ ਲਿਖਿਆ, ਕੀ ਇਹਨਾਂ ਦੇ ਮਨ ਦੇ ਵਿੱਚ ਆਇਆ, ਤੇ ਉਹ ਉਹਦੇ ਬਾਰੇ ਅਸੀਂ ਇਹਨਾਂ ਕੋਲ ਜਾਣਾਂਗੇ ਇਹਨਾਂ ਦੀ ਜ਼ੁਬਾਨੀ। ਸਭ ਤੋਂ ਪਹਿਲਾਂ ਤੁਹਾਡਾ Kgtv Haryana ਤੇ ਸਵਾਗਤ ਹੈ ਜੀ।
ਕਸ਼ਮੀਰ ਸਿੰਘ ਜੀ, ਤੁਹਾਡਾ ਵੀ ਸਵਾਗਤ ਹੈ, ਅਤੇ ਜੋ ਦਰਸ਼ਕ Kgtv ਦੇਖ ਰਹੇ ਆ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਕਿਉਂਕਿ ਅਸੀਂ ਇਹਨਾਂ ਦੀਆਂ ਵੀਡੀਓ ਵੀ ਦੇਖਦੇ ਰਹਿੰਦੇ ਹਾਂ। ਕਾਫੀ ਪੰਜਾਬ ਤੋਂ ਲੈ ਕੇ ਲਾਲ ਰਾਜਸਥਾਨ, ਪੰਜਾਬ, ਬਹੁਤ ਸਾਰੇ ਲੋਕ ਦੂਰੋਂ ਦੂਰੋਂ ਜੁੜੇ ਨੇ Kgtv 'ਤੇ। ਤਾਂ ਸਾਥੀਓ, ਜਿਸ ਤਰ੍ਹਾਂ ਕਸ਼ਮੀਰ ਸਿੰਘ ਜੀ ਨੇ ਗੱਲ ਕੀਤੀ ਵੀ ਵਾਕਿਆ ਅਸੀਂ ਆਪਸ ਵਿੱਚ ਮਤਲਬ ਰਿਸ਼ਤੇਦਾਰੀਆਂ ਵੀ ਆ ਸਾਡੀਆਂ। ਤਾਂ ਉਹਨਾਂ ਟਾਈਮਾਂ ਦੀ ਗੱਲ ਆ ਜਦੋਂ ਦੋ ਹਜ਼ਾਰ ਇੱਕ ਦੀ ਗੱਲ ਹੈ, ਸ਼ਹੀਦਾਂ ਵਿੱਚ ਸਰਦਾਰ ਭਗਤ ਸਿੰਘ ਜੀ ਉਹਨਾਂ ਦਾ ਮੇਲਾ ਕਰਵਾਉਂਦਾ ਹੁੰਦਾ ਸੀ ਸਾਰਾ ਇਲਾਕਾ ਰਲ ਕੇ, ਜਿੰਨਾ ਵੀ ਰਾਣੀਆਂ ਹਲਕਾ ਹੈ। ਤਾਂ ਉਹ ਰਾਣੀਆਂ ਦੀ ਅਨਾਜ ਮੰਡੀ 'ਚ ਕਦੀ ਰੱਖਣਾ ਮੇਲਾ, ਕਦੀ ਉੱਥੇ ਰੱਖਣਾ। ਅਤੇ ਮੈਨੂੰ ਸ਼ੌਂਕ ਬੜਾ ਸੀ ਛੋਟੇ ਹੁੰਦਿਆਂ ਨੂੰ ਹੀ ਵੀ ਆਹ ਲਿਖਣ ਦਾ ਵੀ, ਗਾਉਣ ਦਾ ਵੀ। ਤਾਂ ਮੈਂ ਕਲਾਕਾਰਾਂ ਦੇ ਅਖਾੜੇ ਵਗੈਰਾ ਵੀ ਵੇਖਣ ਜਾਣਾ ਅਤੇ ਜਿਸ ਤਰ੍ਹਾਂ ਵੀ ਉਹਨਾਂ ਟਾਈਮਾਂ ਦੇ ਵਿੱਚ ਅਖਾੜੇ ਲੱਗਦੇ ਹੁੰਦੇ ਪਿੰਡਾਂ 'ਚ, ਹੁਣ ਤਾਂ ਬਹੁਤ ਜ਼ਿਆਦਾ ਤਾਂ ਘੱਟ ਗਿਆ ਕੰਮ। ਤਾਂ ਛੋਟੇ ਛੋਟੇ ਬੱਚਿਆਂ ਨੂੰ ਮੈਂ ਦਰਸ਼ਕੋ ਤਿਆਰ ਕਰਕੇ ਲਿਜਾਣਾ ਅਤੇ ਉੱਥੇ ਫਿਰ ਉਹਨਾਂ ਕੋਲੋਂ ਪਹਿਲਾਂ ਤਾਂ ਉਹਨਾਂ ਨਾਲ ਉਗਰਾਹੀਆਂ ਕਰਾਉਣੀਆਂ ਪਿੰਡਾਂ ਦੇ ਵਿੱਚੋਂ ਫੰਡ ਵਗੈਰਾ, ਕਿਉਂਕਿ ਫੰਡਾਂ ਤੋਂ ਵਗੈਰਾ ਤਾਂ ਮੇਲੇ ਹੁੰਦੇ ਨਹੀਂ, ਇਕੱਲਾ ਤਾਂ ਕੋਈ ਕਰਵਾ ਨਹੀਂ ਸਕਦਾ। ਤਾਂ ਉੱਥੇ ਜਦੋਂ ਬੱਚਿਆਂ ਨੂੰ ਮੈਂ ਲੈ ਕੇ ਜਾਣਾ ਤਾਂ ਕਈ ਵਾਰੀ ਉਹਨਾਂ ਨੇ ਮੈਨੂੰ ਟਾਈਮ ਨਾ ਦੇਣਾ ਉੱਥੇ। ਅਸੀਂ ਪਖੰਡੀ ਸਾਧਾਂ ਤੋਂ ਲੈ ਕੇ ਜਿਸ ਤਰ੍ਹਾਂ ਨਸ਼ਿਆਂ 'ਤੇ ਕੁਛ ਹੁੰਦਾ ਸੀ। ਇੱਕ ਵਾਰੀ ਅਸੀਂ ਕਸ਼ਮੀਰ ਸਿੰਘ ਜੀ, ਉਹ ਤੁਹਾਨੂੰ ਵੀ ਯਾਦ ਹੋਣਾ, ਤੁਸੀਂ ਨਾਲ ਹੀ ਸੀ ਉਦੋਂ, ਆਪਾਂ ਕੀਤਾ ਸੀ ਇੱਕ ਭੋਟੂ ਸ਼ਾਹ ਦਾ ਗੀਤ ਆਇਆ ਸੀ, ਪੈ ਗਈ ਨਸ਼ਿਆਂ ਹੱਥ ਜਵਾਨੀ, ਨਾ ਰਹੀ ਉਹ ਭਲਵਾਨੀ, ਗੱਭਰੂ ਸੁੱਕਦੇ ਜਾਂਦੇ ਆ। ਅਤੇ ਉਸ 'ਤੇ ਕੀਤਾ ਸੀ, ਉੱਥੋਂ ਕੋਰੀਓਗ੍ਰਾਫੀ ਦਿਖਾਈ। ਤਾਂ ਉਹਨਾਂ ਟਾਈਮਾਂ 'ਚ ਸੰਜੀਵ ਸ਼ਾਦ ਸੀ, ਵਧੀਆ ਮਤਲਬ ਨਾਟਕ ਕਰਦੇ ਹੁੰਦੇ, ਕੋਰੀਓਗ੍ਰਾਫੀਆਂ, ਉਹਨਾਂ ਨੂੰ ਦੇਖ ਦੇਖ ਹੀ ਅਸੀਂ ਮਤਲਬ ਸ਼ੁਰੂ ਹੋਏ। ਤਾਂ Family I D ਦੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਆ, Family I D ਇੱਕ ਹਰਿਆਣੇ ਦੇ ਵਿੱਚ ਹੀ ਲਾਗੂ ਹੋਈ ਆ, ਯਾਨੀ ਉੱਨੀ ਰਾਜਾਂ 'ਚ ਕਿਤੇ ਨਹੀਂ। ਅਤੇ ਕਈ ਦਰਸ਼ਕਾਂ ਨੂੰ ਕਸ਼ਮੀਰ ਸਿੰਘ ਜੀ ਪਤਾ ਹੀ ਨਹੀਂ ਸੀ ਵੀ ਜਦੋਂ ਮੈਂ ਇਹ ਗੀਤ ਗਾਇਆ ਤਾਂ ਕਾਫੀ ਸੱਜਣਾਂ ਦੇ ਫੋਨ ਆਏ
ਬਾਹਰੋਂ, ਬਾਹਰਲੀਆਂ ਸਟੇਟਾਂ 'ਚੋਂ ਕੀ ਇਹ ਹੈ ਕਿ ਬਲਾ Family I D.
ਹਾਂ ਹਾਂ, ਅਤੇ ਪੰਜਾਬ ਵਾਲੇ ਤਾਂ ਅਕਸਰ ਪੰਜਾਬ ਵਾਲਿਆਂ ਨੂੰ ਤਾਂ ਪਤਾ ਹੀ ਨਹੀਂ ਗਾ ਇਹਨਾਂ ਚੀਜ਼ਾਂ ਦਾ ਵੀ ਇਹ Family I D ਕੀ ਆ। ਲੇਕਿਨ ਹਰਿਆਣੇ ਦੇ ਲੋਕਾਂ ਨੂੰ ਪੁੱਛ ਕੇ ਦੇਖੋ ਵੀ ਇੱਕ Family I D ਨਾਲ ਉਹਨਾਂ ਨੂੰ ਕਿੰਨੀਆਂ ਤਕਲੀਫਾਂ, ਵੀ ਜਿਹੜੇ ਲੋਕਾਂ ਨੇ ਇਹ ਮੰਨ ਕੇ ਚੱਲੋ ਵੀ ਕਿਸ਼ਤਾਂ 'ਤੇ ਲੈ ਲੈ ਸਮਾਨ ਬਣਾਇਆ ਘਰ ਦਾ, ਹੈ ਨਾ, ਕਿਸੇ ਨੇ ਬਜਾਜ 'ਤੇ, ਤੁਹਾਡੇ ਸੰਤ ਨਗਰੀ ਪਿੰਡ ਦੇ ਵਿੱਚ ਇੱਕ ਉਹ ਜੱਸਾ ਸਿੰਘ ਆ, ਪਰਾਂ ਉਪਕਾਰ ਕੇ ਆ, ਹਾਂ, ਉਹਨਾਂ ਕੋਲ ਲੋਕਾਂ ਉਹਨਾਂ ਨੂੰ ਕੋਲੋਂ ਲੈ ਕੇ ਲੋਕਾਂ ਨੇ ਕਿਸ਼ਤਾਂ 'ਤੇ ਸਮਾਨ ਬਣਾਏ ਘਰਾਂ ਦੇ, ਕੂਲਰ ਨੂੰ ਲੈ ਕੇ, ਜਿਵੇਂ ਕੂਲਰ ਆ, ਫਰਿੱਜਾਂ ਆ। ਤਾਂ Family I D ਦੇ ਵਿੱਚ ਕਿਸੇ ਦੀ ਲਾ ਲਾ ਦੋ ਲੱਖ ਕਰਤੀ ਆ Income, ਕਿਸੇ ਦੀ ਲੱਖ ਕਰਤੀ ਆ।
Income.
ਵੀ ਮਜ਼ਦੂਰ ਆਖਰ ਰੋਜ਼ ਕਮਾਉਂਦਾ, ਉਹ ਖਾਂਦਾ ਵੀ ਤਾਂ ਹੈਗਾ ਨਾ। ਤਾਂ ਇਸੇ ਆਪਾਂ ਇਕੱਲੇ ਨਹੀਂ ਮਜ਼ਦੂਰ ਵਰਗ ਪਰੇਸ਼ਾਨ, ਜੇ ਇਹਦੇ ਵਿੱਚ ਜਿਹੜਾ ਕਿਸਾਨ ਭਰਾ ਵੀ ਜਿਹੜੇ ਉਹ ਵੀ ਬੜੇ ਪਰੇਸ਼ਾਨ। ਤਾਂ ਮੈਂ ਨਾ ਜਦੋਂ ਕੁਛ ਪੰਜ ਚਾਰ ਮਹੀਨੇ ਪਹਿਲਾਂ ਦੀ ਗੱਲ ਆ, ਮੇਰਾ ਰਾਸ਼ਨ ਕਾਰਡ ਕੱਟਿਆ ਗਿਆ। ਤਾਂ ਮੈਂ ਮੋਟਰਸਾਈਕਲ 'ਤੇ ਜਾਣ ਦਿਆ ਤਾਂ ਮੇਰੇ ਮਨ ਦੇ ਵਿੱਚ ਉਹ ਆਈ ਵੀ ਯਾਰ ਕਿਉਂ ਨਾ ਇਹਨਾਂ ਚੀਜ਼ਾਂ 'ਤੇ ਵੀ ਲਿਖੀਏ ਇਹ ਚੀਜ਼, ਅਤੇ ਕਿਉਂਕਿ ਇਹ ਨਾ ਪਰਮਾਤਮਾ ਵੱਲੋਂ ਗੋਡ ਗਿਫਟ ਹੀ ਹੁੰਦਾ ਹੈ, ਹੈ ਨਾ, ਲਿਖਣਾ ਬਹੁਤ ਔਖਾ ਹੈ।
ਇੱਕ ਹੋਰ ਗੱਲ ਆ ਕਿ ਤੁਸੀਂ ਲਿਖਦੇ ਨਹੀਂ ਗੇ ਹਨਾ, ਜਿਹੜਾ ਵੀ ਕੁਝ ਤੁਸੀਂ ਮਤਲਬ ਸੋਚਦੇ ਹੋ ਉਹ ਤੋਂ ਤੁਸੀਂ ਯਾਦ ਰੱਖਦੇ, ਕਾਪੀ ਤੇ ਨਹੀਂ ਲਿਖਦੇ?
ਹਾਂ, ਮੈਂ ਕਦੀ ਲਿਖਿਆ ਨਹੀਂ ਗਾ ਵੀ ਕਦੀ ਵੀ ਮੂੰਹ ਜ਼ਬਾਨੀ ਯਾਦ ਹੀ ਰੱਖਦਾ ਮੈਂ। ਤਾਂ ਉਹ ਮੈਂ ਕੁਛ ਲਾਈਨਾਂ ਲਿਖੀਆਂ ਅਤੇ ਮੈਂ ਬੜਾ ਭੱਜਾ ਨੱਠਿਆ ਯਾਰ ਵੀ ਕਿਸ ਕਾਰਨ। ਉਹ ਨਾ ਕਾਫੀ ਟਾਈਮ ਪਹਿਲਾਂ ਨਾ ਮੈਂ ਕੁਛ ਲੋਨ ਵਗੈਰਾ ਕੋਈ ਬੈਂਕ ਤੋਂ ਲੈਣਾ ਸੀ ਅਤੇ ਉਹ ਮੈਨੂੰ ਕਿਸੇ ਨੇ ਕਿਹਾ ਵੀ ਕੋਈ ਰਿਟਰਨ ਭਰ ਦੇ, ਅਤੇ ਉਹ ਮੈਂ ਨਾ ਵੀ ਉਹਦੀ ਰਿਟਰਨ ਭਰਤੀ ਨਾ ਤਾਂ ਉਹ ਲੋਨ ਮਿਲਿਆ ਅਤੇ ਉਹ ਉਹ ਘਰ ਦੇ ਵੀ ਗੁੱਸੇ ਹੋਏ ਮੁੜ ਕੇ ਵੀ ਉਹ ਤੂੰ ਰਾਸ਼ਨ ਕਾਰਡ ਵੀ ਕਟਾ ਬੈਠਾ ਅਤੇ ਨਾ ਤੈਨੂੰ ਲੋਨ ਮਿਲਿਆ ਨਾ ਲੈਣਾ ਦੇਣਾ। ਅਤੇ ਹੁਣ ਆਣ ਕੇ ਮਤਲਬ ਰਾਸ਼ਨ ਕਾਰਡ ਜਦੋਂ ਪੰਜ ਛੇ ਮਹੀਨੇ ਕੱਟਿਆ ਗਿਆ ਤਾਂ ਫਿਰ ਮੈਨੂੰ ਉਦੋਂ ਮਹਿਸੂਸ ਜਿਹਾ ਹੋਇਆ ਅਤੇ ਮੈਂ ਕਿਹਾ ਵੀ ਅੱਜ ਰਾਸ਼ਨ ਕਾਰਡ ਮੇਰਾ ਇਕੱਲੇ ਦਾ ਕੱਟਿਆ ਗਿਆ ਅਤੇ ਮੇਰਾ ਇਕੱਲੇ ਦਾ ਨਹੀਂ, ਮਤਲਬ ਹੋਰ ਵੀ ਬਹੁਤ ਸਾਰੇ ਲੋਕ ਆ, ਇਹ ਕਹਿ ਦਿੰਦੇ ਵੀ ਇੰਨੇ ਰਾਸ਼ਨ ਕਾਰਡ ਬਣਾ ਤੇ, ਲੇਕਿਨ ਉਸ ਤੋਂ ਜ਼ਿਆਦਾ ਕੱਟੇ ਵੀ ਗਏ ਆ। ਅਤੇ ਅੱਜ ਸਾਡੇ ਕਿਸਾਨ ਭਰਾ ਜਿਨ੍ਹਾਂ ਕੋਲ ਲਾ ਲਾ ਕੋਈ ਪੰਜ ਚਾਰ ਕਿੱਲੇ ਜ਼ਮੀਨ ਆ ਜਾਂ ਦੋ, ਉਹਨਾਂ ਦੇ ਵੀ ਉਹਨਾਂ ਨੂੰ ਵੀ ਅੱਜ ਕੱਲ੍ਹ ਮਿਲ ਰਿਹਾ ਰਾਸ਼ਨ ਡਿਪੋ ਤੋਂ ਉਹਨੂੰ ਮਿਲਦਾ। ਤਾਂ ਉਹ ਇਹ ਜਦੋਂ ਜਾਣਾ ਉੱਥੇ ਅਤੇ ਮੈਂ ਚੈੱਕ ਕਰਾਉਣਾ ਅਤੇ ਉਹਨਾਂ ਕਹਿਣਾ ਨਹੀਂ ਨਹੀਂ ਤੇਰਾ ਹਜੇ ਨਹੀਂ ਮਤਲਬ ਪਿੱਛੋਂ ਉਹ ਚਾਲੂ ਹੋਇਆ। ਫਿਰ ਉਹ ਅੰਗੂਠਾ ਲੱਗ ਕੇ ਕਿੰਨਾ ਕਿੰਨਾ ਚਿਰ ਮਸ਼ੀਨਾਂ ਦੇ ਕੋਲੇ ਖੜ੍ਹਨਾ, ਲਾਈਨਾਂ 'ਚ ਲੱਗਣਾ। ਅਤੇ ਫਿਰ ਜਦੋਂ ਰਾਸ਼ਨ ਕਾਰਡ ਕੱਟਿਆ ਗਿਆ ਤਾਂ ਫਿਰ ਮੇਰੇ ਮਨ 'ਚ ਆਇਆ ਇਹ ਜਿਹੜਾ ਗੀਤ ਤੁਸੀਂ ਸੁਣਿਆ ਹੈ ਨਾ, ਅਤੇ ਆਪਾਂ ਦਰਸ਼ਕਾਂ ਨੂੰ ਉਹਦੇ ਬੋਲ ਕੁਛ ਸੁਣਾਈਏ ਹੈ ਨਾ। ਅਤੇ ਉਹਦੇ ਬੋਲ ਮੈਂ ਲਿਖੇ ਸੀ ਕੋ ਅਤੇ ਉਹ ਇੱਕ ਜਿਹੜਾ ਸ਼ੇਰ ਜਿਹਾ ਸੀ ਉਹ ਤਾਂ ਮੈਂ ਗਾਇਆ, ਉਹ ਤੁਰਤ ਪੈਰੀ ਉੱਦਣ ਬਣਾਇਆ ਸੀ। ਤਾਂ ਉਹ ਸੀ, ਹੋ ਕਿੱਥੋਂ ਫੈਮਿਲੀ ਐਡੀ ਆਈ ਲੋਕੋ, ਕਿੰਨੇ ਬਣਾਈ ਤੇ ਕਿੰਨੇ ਲਾਗੂ ਕਰਾਈ ਲੋਕੋ। ਹੋ ਫੈਮਿਲੀ ਐਡੀ ਐਸੀ ਆਈ ਹਰਿਆਣੇ ਵਿੱਚ ਤੇ ਸਾਡੀ ਸੁਰਤ ਇਹਨੇ ਭੁਲਾਈ ਲੋਕੋ। ਹੋ ਮੇਰੇ ਕਿਹੜਾ ਚੱਲਣ ਟਰਾਲੇ, ਮੈਂ ਮਜ਼ਦੂਰ ਵਿਚਾਰਾ, ਪਈ ਡਿਪੂ ਉੱਤੋਂ ਕਣਕ ਸੀ ਆਉਂਦੀ, ਹੋ ਡਿਪੂ ਉੱਤੋਂ ਕਣਕ ਸੀ ਆਉਂਦੀ, ਬਣਿਆ ਸੀ ਫੁੱਲ ਨਜ਼ਾਰਾ। ਢਾਈ ਲੱਖ ਮੇਰੀ ਇਨਕਮ ਕਰਤੀ, ਬੜਾ ਮੈਂ ਰੌਲਾ ਪਾਇਆ ਫੈਮਿਲੀ ਐਡੀ ਨੇ। ਹੋ ਮੇਰਾ ਰਾਸ਼ਨ ਕਾਰਡ ਕਟਾਇਆ ਫੈਮਿਲੀ ਐਡੀ ਨੇ, ਹੋ ਮੈਨੂੰ ਚੱਕਰਾਂ ਦੇ ਵਿੱਚ ਪਾਇਆ ਫੈਮਿਲੀ ਐਡੀ ਨੇ। ਉਹ ਉੱਨੀ ਰਾਜਿਆਂ ਵਿੱਚ ਫੈਮਿਲੀ ਐਡੀ ਹਰਿਆਣੇ ਨੂੰ ਲੋੜ ਕਿਉਂ ਪੈ ਗਈ ਪਈ ਹਰਿਆਣੇ ਦੇ ਮਜ਼ਦੂਰਾਂ ਨੂੰ ਇਹ। ਉਹ ਹਰਿਆਣੇ ਦੇ ਮਜ਼ਦੂਰਾਂ ਨੂੰ ਫੈਮਿਲੀ ਐਡੀ ਲੈ ਕੇ ਬਹਿ ਗਈ। ਬੜੇ ਮੁਜ਼ਾਹਰੇ ਲਾਏ ਤੇ ਬੜਾ ਰੌਲਾ ਮੈਂ ਵੀ ਪਾਇਆ ਫੈਮਿਲੀ ਐਡੀ ਨੇ। ਉਹ ਮੇਰਾ ਰਾਸ਼ਨ ਕਾਰਡ ਕਟਾਇਆ ਫੈਮਿਲੀ ਐਡੀ ਨੇ, ਉਹ ਮੈਨੂੰ ਚੱਕਰਾਂ ਦੇ ਵਿੱਚ ਪਾਇਆ ਫੈਮਿਲੀ ਐਡੀ ਨੇ। ਉਹ ਭਾਜਪਾ ਵਾਲੇ ਕਈ ਮੇਰੇ ਯਾਰ ਸੀ, ਮੈਂ ਉਹਨਾਂ ਨੂੰ ਗੱਲ ਸੁਣਾਈ, ਪਈ ਫੈਮਿਲੀ ਹੱਥ ਵਿੱਚ ਫੜੀ ਰੱਖੀ, ਉਹ ਫੈਮਿਲੀ ਹੱਥ ਵਿੱਚ ਫੜੀ ਰੱਖੀ, ਪਰ ਸਮਝ ਉਹਨਾਂ ਨੂੰ ਨਾ ਆਈ। ਹਾਏ ਮੇਰਾ ਦਿਲ ਰੱਖਣ ਲਈ, ਉਹ ਮੇਰਾ ਦਿਲ ਰੱਖਣ ਲਈ ਕਈ ਅਫਸਰਾਂ ਨੂੰ ਫੋਨ ਕਮਾਇਆ ਫੈਮਿਲੀ ਐਡੀ ਨੇ। ਮੇਰਾ ਰਾਸ਼ਨ ਕਾਰਡ ਕਟਾਇਆ ਫੈਮਿਲੀ ਐਡੀ ਨੇ, ਉਹ ਮੈਨੂੰ ਚੱਕਰਾਂ ਦੇ ਵਿੱਚ ਪਾਇਆ ਫੈਮਿਲੀ ਐਡੀ ਨੇ।
ਹਰੀਪੁਰੇ ਦੇ ਬੂਟੇ ਨੇ ਪੇ ਗੱਲ ਹੈ ਸੱਚ ਸੁਣਾਈ, ਭਾਈ ਜਿਹਨੂੰ ਜਿਹਨੂੰ ਸਮਝ ਆਈ ਏ, ਹੋ ਜਿਹਨੂੰ ਜਿਹਨੂੰ ਸਮਝ ਆਈ ਏ, ਸੁਣ ਲਓ ਮਾਈ ਭਾਈ। ਏ ਡੀ ਸੀ ਦੇ ਮੂਹਰੇ ਜਾ ਕੇ ਬੜਾ ਮੈਂ ਰੌਲਾ ਪਾਇਆ Family I D ਨੇ, ਹੋ ਮੇਰਾ ਰਾਸ਼ਨ ਕਾਰਡ ਕਟਾਇਆ Family I D ਨੇ, ਹੋ ਮੈਨੂੰ ਚੱਕਰਾਂ ਦੇ ਵਿੱਚ ਪਾਇਆ Family I D ਨੇ, ਹਰਿਆਣੇ ਨੂੰ ਚੱਕਰਾਂ ਦੇ ਵਿੱਚ ਪਾਇਆ Family I D ਨੇ ਹੋ।
ਇਹ ਅਸੀਂ ਦੱਸ ਦਈਏ ਕਿ ਹਰਿਆਣੇ ਤੋਂ ਇਲਾਵਾ ਜਿਹੜੇ ਬਾਹਰ ਸਟੇਟਾਂ 'ਚ ਲੋਕ ਦੇਖਦੇ, ਸ਼ਾਇਦ ਉਹਨਾਂ ਨੂੰ ਇਹ ਸਮਝ ਨਾ ਆਵੇ ਕਿ Family I D ਕੀ ਚੀਜ਼ ਆ। ਹੁਣ ਇਹ ਗਾਣੇ ਰਾਹੀਂ ਤੁਹਾਨੂੰ ਸਾਰਾ ਪਤਾ ਲੱਗ ਗਿਆ ਕਿ Family I D ਇੱਕ ਐਵੇਂ ਦੀ ਬਲਾ ਜਿਹੜੀ ਲੋਕਾਂ ਨੂੰ ਭੂਤ ਵਾਂਗ ਨਜ਼ਰ ਆਉਂਦੀ ਹੈ ਹਰਿਆਣੇ ਦੇ ਲੋਕਾਂ ਨੂੰ। ਇੱਕ ਹੋਰ ਸੀ ਗਾਣਾ, ਜਦੋਂ ਕਿ ਇਹ ਇਲੈਕਸ਼ਨ ਦਾ ਟਾਈਮ ਸੀ, ਦੌਰ ਸੀ, ਨਾਟਕ ਕਰਦੇ ਹੁੰਦੇ ਸੀ ਆਪਾਂ, ਹੈ ਨਾ, ਉਸ ਟਾਈਮ ਮੈਂ ਨਹੀਂ ਸੀ ਨਾਲ ਗਿਆ ਅਤੇ ਉਹ ਤੁਹਾਨੂੰ ਬੁਲਾਇਆ ਸੀ ਉੱਥੇ ਕਿ ਕਿਸੇ ਲੀਡਰ ਦੀ ਸਿਫਤਾਂ ਕਰਨੇ,
ਇਹ ਉਹ ਲੋਕ ਸੰਪਰਕ ਵਿਭਾਗ ਵਾਲਿਆਂ ਨੇ ਜੀ।
ਲੋਕ ਸੰਪਰਕ ਵਿਭਾਗ ਵਾਲੇ, ਉਹ ਕੀ ਬਣ
ਹਾਂ, ਅਤੇ ਉਹ ਨਾ ਉਹ ਨਾ ਜੀ ਲੋਕ ਸੰਪਰਕ ਵਿਭਾਗ ਵਾਲਿਆਂ ਨੇ ਜਿਸ ਤਰ੍ਹਾਂ ਇਲੈਕਸ਼ਨ ਦਾ ਦੌਰ ਸੀ, ਤਾਂ ਜਿਸ ਤਰ੍ਹਾਂ ਮੰਤਰੀ ਆਉਣ ਤੋਂ ਪਹਿਲਾਂ ਅਤੇ ਜਿਵੇਂ ਲੋਕ ਇਕੱਠੇ ਕਰਨੇ ਹੁੰਦੇ ਆ ਨਾ, ਅਤੇ ਉੱਥੇ ਨਾ ਸਾਰੇ ਇਲਾਕੇ ਦੇ ਕਲਾਕਾਰ ਜਿਵੇਂ ਸੱਦੇ ਸੀ ਆਪਣੇ ਇਸ ਇਲਾਕੇ ਦੇ ਵੀ। ਤਾਂ ਮੈਂ ਉਹਨਾਂ ਨੂੰ ਪੁੱਛਿਆ, ਇਹ ਸਾਡੇ ਚਾਚਾ ਜੀ ਆ ਮੰਗਾ ਗਿੱਲ ਇੱਕ, ਅਤੇ ਇੱਕ ਭਾਜੀ ਬਲਜੀਤ ਸਿੰਘ ਸੀ ਬਿੱਲਾ, ਅਤੇ ਮੈਂ ਉਹਨੂੰ ਕਿੱਥੇ ਕਿੱਥੇ ਚੱਲੇ ਆ? ਕਹਿੰਦਾ ਯਾਰ ਸਰਸੇ ਚੱਲੇ ਆ, ਆ ਜਾ ਤੂੰ ਵੀ ਕਹਿੰਦਾ ਨਾਲ। ਮੈਨੂੰ ਪੂਰਾ ਚੇਤਾ ਨਹੀਂ, ਜੇ ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ, ਹਾਂ, ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ, ਹੁੱਡਾ ਸਾਹਿਬ ਜਿਹੜੇ ਨੇ ਇਹ ਸਾਡੇ ਮਾਨਯੋਗ ਉਹ ਮੁੱਖ ਮੰਤਰੀ ਸੀ ਹਰਿਆਣੇ ਦੇ।
ਪੱਚੀ ਛੱਬੀ ਸਾਲ।
ਤਾਂ ਉੱਥੇ ਨਾ ਵਾਰੀ ਵਾਰੀ ਉਹਨਾਂ ਫਿਰ ਜਿਸ ਤਰ੍ਹਾਂ ਜਿਵੇਂ ਆਪਾਂ ਸੋਫਿਆਂ 'ਤੇ ਬੈਠੇ ਐਵੇਂ ਅਫਸਰ ਬੈਠੇ ਅੰਦਰ, ਅਤੇ ਉਹਨਾਂ ਨੇ ਬੰਦੇ ਛਾਂਟਣੇ ਸੀ ਵਿੱਚੋਂ ਵੀ ਕਿਹੜੇ ਕਿਹੜੇ ਬੰਦੇ ਵੀ ਵਧੀਆ ਗਾਉਂਦੇ ਆ, ਚਾਹੇ ਕਿਸ ਤਰ੍ਹਾਂ ਇਹਨਾਂ ਦਾ ਉਹਨਾਂ ਦੇ ਵਿੱਚੋਂ ਜਿਵੇਂ ਛਟਾਈ ਕਰਨੀ ਸੀ ਸਾਡੀ ਵੀ ਕਿਸੇ ਦੀ ਆਵਾਜ਼ ਚੈੱਕ ਕਰਨੀ ਸੀ, ਕਿਸੇ ਦੀ ਕਿਵੇਂ, ਉਹਨਾਂ ਅਲੱਗ ਅਲੱਗ ਸੱਦ ਲਿਆ ਸਾਰਿਆਂ ਨੂੰ। ਤਾਂ ਇਹਨਾਂ ਦੇ ਨਾ ਜਦੋਂ ਗਏ ਅੰਦਰ ਸਾਰੇ, ਸਾਡੇ ਚਾਚਾ ਜੀ ਸਰਦਾਰ ਮੰਗਾ ਸਿੰਘ ਗਿੱਲ ਉਹ ਵੀ ਗਿਆ, ਬਲਜੀਤ ਸਿੰਘ ਜੀ ਬਾਲਮ ਸੀ, ਅਤੇ ਹੋਰ ਜਿਵੇਂ ਆਪਣੇ ਭਾਜੀ ਉਹ ਉਸ ਦੁਨੀਆ ਤੋਂ ਚਲੇ ਗਏ, ਇੱਥੋਂ ਸੰਤ ਨਗਰੋਂ ਸੀ ਇੱਕ ਬਿੱਲਾ ਭਾਜੀ। ਅਤੇ ਹੋਰ ਉਹ ਤੋਂ ਬਾਅਦ ਨਾ ਮਤਲਬ ਇਹਨਾਂ ਨੂੰ ਵਾਰੀ ਵਾਰੀ ਅੰਦਰ ਸੱਦਿਆ ਅਤੇ ਬਾਅਦ 'ਚ ਮੇਰੀ ਵਾਰੀ ਆ ਗਈ। ਉਹ ਕਹਿੰਦੇ ਵੀ ਹਾਂ ਬਈ ਕੀ ਸੁਣਾਏਗਾ? ਅਤੇ ਉਹ ਇਸ ਤਰ੍ਹਾਂ ਸੋਫੇ 'ਤੇ ਬੈਠੇ ਅਤੇ ਮੈਂ ਪਰਲੇ ਬੰਨੇ ਖੜ੍ਹ ਗਿਆ ਜਾ ਕੇ। ਕਹਿੰਦਾ ਹਾਂਜੀ, ਮੈਂ ਮੈਂ ਕਿਹਾ ਜੀ ਤੁਹਾਨੂੰ ਬਿਜਲੀ ਵਾਲਿਆਂ ਤੋਂ ਕੋਈ ਗੀਤ ਸੁਣਾ ਦਈਏ? ਤਾਂ ਉਹ ਕਹਿੰਦੇ ਵੀ ਸੁਣਾ ਦਿਓ। ਹੁਣ ਮੈਨੂੰ ਤਾਂ ਪਤਾ ਨਹੀਂ ਸੀ ਵੀ ਉੱਥੇ ਆਪਾਂ ਕਾਂਗਰਸ ਪਾਰਟੀ ਦੀ ਸਿਫਤ ਕਰਨੀ ਹੈ ਨਾ, ਅਤੇ ਮੈਂ ਹੁਣ ਤਿੰਨ ਤਿੰਨ ਦਿਨ ਤਾਂ ਲਾਈਟ ਨਹੀਂ ਆਉਂਦੀ ਪਿੰਡਾਂ 'ਚ, ਅਤੇ ਮੈਂ ਫਿਰ ਉਸ ਹਿਸਾਬ ਨਾਲ ਸੁਣਾਇਆ। ਮੈਂ ਕਿਹਾ ਦੋਵੇਂ ਬੂਹੇ ਖੋਲ੍ਹ ਕੇ ਮੈਂ ਆਵਾਜ਼ਾਂ ਰਹੀ ਹੈ ਮਾਰਦੀ, ਹੋ ਲਾਈਟ ਹੈ ਖਰਾਬ ਸਾਡੀ ਟੁੱਟ ਗਈ ਏ ਤਾਰ ਜੀ। ਹਾਏ ਕਿਹੋ ਜਿਹੇ ਕਰਮਚਾਰੀ ਤੁਹਾਡੇ ਮਹਿਕਮੇ ਦੇ, ਕਿਹੋ ਜਿਹੇ ਕਰਮਚਾਰੀ ਤੁਹਾਡੇ ਇਹ ਮਹਿਕਮੇ ਦੇ, ਕੱਲੀ ਬੈਠੀ ਹਨੇਰੇ 'ਚ ਡਰਾਂ, ਸਾਡੇ ਘਰਾਂ ਵਿੱਚ ਐਸ ਡੀ ਓ ਜੀ ਪੱਖੇ ਬੰਦ ਪਏ ਨੇ ਬਿਜਲੀ ਬਿਨਾਂ।
ਜਦੋਂ ਮੈਂ ਦੂਜਾ ਟੱਪਾ ਗਾਇਆ ਨਾ, ਹੋ ਲੀਡਰਾਂ ਦੇ ਘਰਾਂ ਵਿੱਚ ਜਗਦੀਆਂ ਲਾਈਟਾਂ, ਮੈਂ ਤਾਂ ਮੋਮਬੱਤੀਆਂ ਬਾਲੀਆਂ ਬਥੇਰੀਆਂ, ਅਤੇ ਇੱਥੇ ਰੌਲਾ ਪੈ ਗਿਆ। ਤਾਂ ਉਹ ਮੈਨੂੰ ਕਹਿੰਦੇ ਵੀ ਤੂੰ ਯਾਰ ਕਾਂਗਰਸ ਪਾਰਟੀ ਕੀ ਸਿਫਤ ਕਰ ਰਿਹਾ ਕਿ ਬੇਇੱਜ਼ਤੀ ਕਰ ਰਿਹਾ ਹੁੱਡਾ ਸਾਹਿਬ ਕੀ? ਅਤੇ ਇਹ ਜਿਹੜੇ ਨਾਲ ਦੇ ਸੀ, ਇਹ ਭੱਜ ਭੱਜ ਬਾਹਰ ਨਿਕਲ ਗਏ ਅਤੇ ਬਾਹਰ ਮੈਨੂੰ, ਮੈਂ ਵੀ ਚਲੇ ਗਿਆ ਬਾਹਰ ਨਾਲ ਇਹਨਾਂ ਦੇ। ਮੈਨੂੰ ਕਹਿੰਦੇ ਯਾਰ ਤੂੰ ਸਾਡੇ ਵੀ ਡਾਂਗਾਂ ਪਵਾ ਦੇਣੀਆਂ ਸੀ ਅੰਦਰ। ਅਤੇ ਮੈਂ ਕਿਹਾ ਜੀ, ਉਹਨਾਂ ਕਹਿੰਦੇ ਵੀ ਉਹ ਫਿਰ ਅਫਸਰਾਂ ਨੇ ਕਿਹਾ ਵੀ ਉਹ ਜਿਹੜਾ ਮੁੰਡਾ ਗਿਆ ਸੀ ਨਾ, ਉਹਨੂੰ ਫੇਰ ਬੁਲਾਓ ਅੰਦਰ। ਮੈਂ ਆਇਆ ਜੀ, ਹਾਂਜੀ। ਕਹਿੰਦਾ, ਕਹਿੰਦੇ ਯਾਰ ਤੂੰ ਹੁੱਡਾ ਸਾਹਿਬ ਕੀ ਸਿਫਤ ਕਰਨੀ। ਮੈਂ ਕਿਹਾ ਜੀ ਵੇਖੋ, ਤਿੰਨ ਤਿੰਨ ਦਿਨ ਤਾਂ ਲਾਈਟ ਨਹੀਂ ਸਾਡੇ ਪਿੰਡਾਂ 'ਚ ਆਉਂਦੀ, ਅਤੇ ਮੈਂ ਤਾਂ ਜਿਹੜਾ ਚਾਰ ਸਫੇਰਾ ਸੀ ਮੈਂ ਉਹ ਸਮਝ ਕੇ ਲਿਖਿਆ ਸੀ। ਮੈਨੂੰ ਹੁਣ ਤੁਸੀਂ ਦੱਸ ਦਿੰਦੇ ਵੀ ਹੁੱਡਾ ਸਾਹਿਬ ਦੀ ਸਿਫਤ ਕਰਨੀ ਆ ਅਤੇ ਆਪਾਂ ਉਹੋ ਜਿਹਾ ਕੋਈ ਗਾ ਦਿੰਦੇ। ਅਤੇ ਕਹਿੰਦਾ ਜੇ ਹੁੱਡਾ ਸਾਹਿਬ ਦੀ ਸਿਫਤ ਕਰਨੀ ਹੋਊਗੀ ਫਿਰ ਕਿਵੇਂ ਕਰੇਗਾ? ਫਿਰ ਮੈਂ ਕਿਹਾ ਮੈਂ ਉਹ ਗੀਤ ਆਇਆ ਸੀ ਨਾ, ਪਾਸੇ ਹਟ ਜਾ ਰੇ ਤਾਊ, ਮੈਂ ਕਿਹਾ ਉਹ ਕਹਿੰਦਾ ਪਾਸੇ ਹਟ ਜਾ ਰੇ ਤਾਊ ਮੈਨੇ ਦੇਖਣ ਦੇ ਮਾਰੇ ਹੁੱਡਾ ਸਾਹਿਬ ਆਏ ਉਰੇ ਹੈਂ। ਅਤੇ ਮੈਂ ਕਿਹਾ ਉਹ ਇਸ ਤਰ੍ਹਾਂ ਬਣਾ ਦਾਂਗੇ ਆਪਾਂ। ਅਤੇ ਕਹਿੰਦਾ ਵੀ ਜੇ ਤੈਨੂੰ ਇੱਧਰ ਆਪਣੇ ਰੋਹਤਕ ਸਾਈਡ ਘੱਲੀਏ ਤਾਂ ਹਰਿਆਣਵੀ ਬੋਲ ਲਏਗਾ? ਮੈਂ ਕਿਹਾ ਜੀ ਹਰਿਆਣਵੀ ਤੋਂ ਕੋਸ਼ਿਸ਼ ਕਰ ਲਾਂਗੇ, ਲੇਕਿਨ ਸਾਡੀ ਜਿਹੜੀ ਬੈਲਟ ਇੱਧਰ ਪੰਜਾਬੀ ਆ ਅਤੇ ਮੈਂ ਪੰਜਾਬੀ ਜ਼ਿਆਦਾ ਮਤਲਬ ਬੋਲਦਾ। ਉਹ ਆਹ ਚੀਜ਼ ਸੀ ਉਹ।
ਤੇ ਇੱਕ ਹੋਰ ਚੀਜ਼, ਜਿਹੜਾ ਤਿੰਨ ਧੜਿਆਂ 'ਚ ਪਿੰਡ ਸਾਡਾ ਵੰਡਿਆ ਗਿਆ, ਉਹ ਕਿਸਾਨੀ ਵਾਲਾ, ਉਹ ਵੀ ਜਦੋਂ ਲੀਡਰ ਹੁਣ ਪਿੰਡਾਂ 'ਚ ਆਉਂਦੇ ਆ ਜਾਂ ਪਹਿਲੋਂ ਪਿਛਲੇ ਪਲਾਨ ਦੀ ਸ਼ਾਇਦ ਗੱਲ ਹੈ, ਹੈ ਨਾ?
ਹਾਂ ਹਾਂ, ਉਹ ਨਾ ਉਹ ਇਸ ਤਰ੍ਹਾਂ ਸੀ ਵੀ ਜਦੋਂ ਨਾ ਮਤਲਬ ਵੀ ਇੱਧਰ ਚਲੋ ਆ ਹੁਣ ਤਾਂ ਚੌਧਰੀ ਰਣਜੀਤ ਸਿੰਘ ਜੀ, ਪਹਿਲਾਂ ਉਹਨੂੰ ਆਜ਼ਾਦ ਵੋਟਾਂ ਪਈਆਂ, ਤਾਂ ਆਜ਼ਾਦ ਵੋਟਾਂ ਜਦੋਂ ਪਈਆਂ ਤਾਂ ਉਹ ਲੋਕਾਂ ਦਾ ਜਿਹੜਾ ਵਿਸ਼ਵਾਸ ਸੀ ਉਹ 'ਤੇ ਹੀ ਉਹ ਮੁੜ ਕੇ ਉੱਧਰ ਚਲੇ ਗਏ ਬੀ ਜੇ ਪੀ ਪਾਰਟੀ ਦਾ, ਹੈ ਨਾ।
ਤੇ ਬੀਜੇਪੀ
ਉਹ ਤਾਂ ਚਲੋ ਉਹਨਾਂ ਨੂੰ ਇੱਕ ਮੈਂ ਜੇਲ੍ਹ ਮੰਤਰੀ ਬਣਾ ਤਾ, ਇੱਕ ਉਹਨੂੰ ਕੈ ਕੈਪਟਨ ਮੰਤਰੀ ਬਣਾ ਦਿੱਤਾ, ਹੈ ਨਾ। ਅਤੇ ਉਸ ਤੋਂ ਬਾਅਦ ਜਦੋਂ ਆਹ ਹੁਣ ਤਾਂ ਮੈਨੂੰ ਲੱਗਦਾ ਉਹ ਬੀ ਜੇ ਪੀ 'ਚ ਚਲੇ ਹੀ ਗਏ ਸਮਝ ਲਾ, ਹੈ ਨਾ।
ਹਾਂ, ਪ੍ਰੋਪਰ ਚਲੇ।
ਅਤੇ ਉਹਨਾਂ ਟਾਈਮਾਂ 'ਚ ਉਹ ਕਾਂਗਰਸ ਪਾਰਟੀ ਦੇ ਨਾਲ ਹੁੰਦੇ ਸੀ, ਕਾਂਗਰਸ ਦੇ, ਅਤੇ ਬੜਾ ਇਲਾਕਾ ਉਹਨੂੰ ਪ੍ਰੇਮ ਕਰਦਾ ਹੁੰਦਾ ਸੀ। ਅਤੇ ਮੈਂ ਵੀ ਉਦੋਂ ਨਾ ਉਹਨਾਂ ਨੂੰ ਦੇਖ ਕੇ ਅਤੇ ਮੈਂ ਕਿਹਾ ਯਾਰ ਚੱਲ ਇਹਦੀ ਸਿਫਤ ਕਰੀਏ ਆਪਾਂ। ਅਤੇ ਮੈਂ ਉਦੋਂ ਗੱਲ ਲਿਖਿਆ ਅਤੇ ਉਹ ਜਿਵੇਂ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਆ ਵੀ ਸਵੇਰੇ ਮੈਂ ਸੁੱਤਾ ਪਿਆ, ਉਹ ਕਹਿੰਦੀ ਆ, ਹੋ ਗੱਲ ਸੁਣ ਮੇਰੀ ਖੜ੍ਹਾ ਹੋ ਕੇ ਸਰਦਾਰਾ, ਛੱਡਿਆ ਮੈਦਾਨ ਅੱਜ ਹੋਣਾ ਨਹੀਂ ਗੁਜ਼ਾਰਾ, ਪਿੰਡ ਵਾਲੇ ਇਕੱਠੇ ਹੋ ਕੇ ਘਰ ਸਾਡੇ ਆਏ, ਇੱਕ ਪਾਸਾ ਕੀਤਾ ਕਹਿੰਦਾ ਚੰਗਾ ਲੱਗਦਾ, ਹੋ ਰਲ ਮਿਲ ਵੋਟਾਂ ਪਈਏ ਚੌਧਰੀ ਰਣਜੀਤ ਨੂੰ, ਉਹ ਪੰਜੇ ਦਾ ਨਿਸ਼ਾਨ ਬੜਾ ਪਿਆਰਾ ਲੱਗਦਾ, ਰਲ ਮਿਲ ਵੋਟਾਂ ਪਈਏ ਚੌਧਰੀ ਰਣਜੀਤ ਨੂੰ, ਏ ਪੰਜੇ ਦਾ ਨਿਸ਼ਾਨ ਬੜਾ ਪਿਆਰਾ ਲੱਗਦਾ ਹੈ। ਹੋ ਕੱਲ੍ਹ ਦੀ ਹੀ ਪਿੰਡ ਵਿੱਚ ਮੱਚੀ ਹਲਚਲ ਨੀ, ਇੱਕ ਪਾਸੇ ਕਾਂਗਰਸ ਦੂਜੇ ਲੋਕ ਦਲ ਨੀ, ਘਰੀ ਵਾਲੇ ਵਾਲਾ ਮੇਰੇ ਕੋ ਵਿਰਕ ਵੀ ਆਇਆ, ਘਰੀ ਵਾਲੇ ਵਾਲਾ ਮੇਰੇ ਕੋ ਵਿਰਕ ਵੀ ਆਇਆ, ਉਹਦਿਆਂ ਬੋਲਾਂ ਨਾਲ ਦਿਲ ਡੰਗਿਆ ਗਿਆ, ਹੈ ਨੀ ਡੰਗਿਆ ਗਿਆ। ਇੱਕ ਪਾਸੇ ਬਿੱਲੋ ਕਿਵੇਂ ਹਾਂ ਕਰਦਾ ਨੀ, ਤਿੰਨ ਧੜਿਆਂ 'ਚ ਪਿੰਡ ਸਾਡਾ ਵੰਡਿਆ ਗਿਆ, ਇੱਕ ਪਾਸੇ ਬਿੱਲੋ ਕਿਵੇਂ ਹਾਂ ਕਰਦਾ ਨੀ, ਤਿੰਨ ਧੜਿਆਂ 'ਚ ਪਿੰਡ ਸਾਡਾ ਵੰਡਿਆ ਗਿਆ। ਉਹ ਕਈ ਵਾਰੀ ਨਾ ਬਸ ਲਿਖਦੇ ਲਿਖਦੇ ਛੱਡ ਦਈਦਾ, ਜਿਵੇਂ ਮਤਲਬ ਕੋਈ
ਮਤਲਬ ਕਾਪੀ ਤੇ ਤੁਸੀਂ ਲਿਖਦੇ ਨਹੀਂ?
ਨਾ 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 ਵੀ ਉਹ ਫਿਰ ਇਸ ਤਰ੍ਹਾਂ ਹੁੰਦਾ ਜਿਵੇਂ ਤੁਹਾਡੇ ਵਰਗੇ ਸੱਜਣ ਨੇ ਕਹਿ ਤਾ, ਤਾਂ ਹੁਣ ਮੈਂ ਜਿਵੇਂ ਤੁਸੀਂ ਮੇਰੇ ਨਾਲ ਹੁਣ ਪੁੱਛੀ ਜਾਂਦੇ, ਮੈਂ ਇੱਥੋਂ ਕਾਪੀ ਫਰੋਲਣ ਲੱਗ ਜਾਂਦਾ ਵੀ ਕਿਹੜੇ ਪੰਨੇ 'ਤੇ ਆ ਉਹ ਸਾਰਾ ਲਿਖਿਆ ਹੋਇਆ। ਅਤੇ ਇਸ ਤਰ੍ਹਾਂ ਫਿਰ ਉਹ ਤੁਹਾਨੂੰ ਪਤਾ ਜਾੜ੍ਹਾਂ ਥੱਲੋਂ ਪੁੜ ਪੁੜ ਸੁਣਾਈ ਜਾਈਦਾ। ਅਤੇ ਹਾਂ,
ਇਹ ਵੀ ਬਹੁਤ ਵਧੀਆ ਗੱਲ, ਕਿਉਂਕਿ ਇਹ ਕਮੇਡੀ ਬਹੁਤ ਵਧੀਆ ਕਰਦੇ ਆ, ਕਈ ਤਰ੍ਹਾਂ ਦੀਆਂ ਆਵਾਜ਼ਾਂ ਵੀ ਕੱਢ ਲੈਂਦੇ ਆ।
ਤੇ
ਅਸੀਂ ਇਕੱਠੇ ਨਾਟਕ ਕਰਦੇ ਰਹੇ, ਮਤਲਬ ਸਟੇਜਾਂ ਦੇ ਉੱਤੇ ਬਹੁਤ ਪ੍ਰੋਗਰਾਮ ਐਵੇਂ ਦੇ ਕੀਤੇ ਆਸ ਰਸ, ਅਤੇ ਉਹ ਤਾਂ ਕਰਕੇ ਅਸੀਂ ਸਾਡਾ ਤਾਂ ਖੁੱਲ੍ਹਿਆ ਹੋਇਆ ਹਿਸਾਬ ਕਿਤਾਬ, ਅਸੀਂ ਇਕੱਠੇ ਰਹਿੰਦੇ ਰਹੇ ਹਾਂ, ਹੈ ਨਾ। ਅਤੇ ਉਹ ਆਵਾਜ਼ਾਂ ਜਿਹੜੀਆਂ ਤੁਸੀਂ ਕੱਢਦੇ ਮੇਹਰ ਮਿੱਤਲ ਸਾਹਿਬ ਜੀ, ਇੱਕ ਵਾਰੀ ਤੁਹਾਡੇ ਉਹ ਫ- ਫੌਜੀ ਕੁਲਦੀਪ ਨੇ ਜਦੋਂ ਫੋਨ ਕਿਸੇ ਨੂੰ ਕਰ ਦਿੱਤਾ ਕਿ ਮੇਰੀ ਮੇਹਰ ਮਿੱਤਲ ਨਾਲ ਯਾਰੀ ਆ, ਹੈ ਨਾ, ਅਤੇ ਉਹ ਮੇਹਰ ਮਿੱਤਲ ਸਾਹਿਬ ਨਾਲ ਤਾਂ ਕੀ ਗੱਲ ਕਰਾਉਣੀ, ਉਹਨੇ ਤੁਹਾਡੇ ਨਾਲ ਕਰ ਦਿੱਤੀ ਅਤੇ ਉਹ ਬੇਲੀ ਕਹਿਣ ਲੱਗ ਗਿਆ ਕਿ ਹਾਂ ਸੱਚਮੁੱਚ ਹੀ ਤੇਰੀ ਤਾਂ ਯਾਰੀ ਹੋ ਗਈ ਸੀ।
ਹੂੰ ਹੂੰ ਉਹ ਨਾ ਜੀ ਜਿਸ ਤਰ੍ਹਾਂ ਵੀ ਸ਼ੌਂਕ ਹੁੰਦਾ ਸੀ ਮੈਨੂੰ, ਹੁਣ ਤਾਂ ਚਲੋ ਕਾਫੀ ਟਾਈਮ ਹੋ ਗਿਆ ਮੈਂ ਛੱਡਤਾ, ਅਗਾਂਹ ਰਿਹਰਸਲ ਨਹੀਂ ਕਦੀ ਕੀਤੀ। ਮੇਹਰ ਮਿੱਤਲ ਸਾਹਿਬ ਇੱਕ ਐਸੇ ਮਤਲਬ ਆਰਟਿਸਟ ਹੋਏ ਨੇ ਜਿਨ੍ਹਾਂ ਬਦਲੇ ਜਿਨ੍ਹਾਂ ਤੋਂ ਬਿਨਾਂ ਪੰਜਾਬੀ ਫਿਲਮ ਜਿਹੜੀ ਉਹ ਸੁਪਰ ਹਿੱਟ ਨਹੀਂ ਸੀ ਹੁੰਦੀ। ਤਾਂ ਮੈਂ ਬੜਾ ਪਿਆਰ ਕਰਦਾ ਸੀ ਉਹਨਾਂ ਨੂੰ, ਉਹਨਾਂ ਦਾ ਫੈਨ ਸੀ ਮੈਂ। ਇੱਥੇ ਇੱਕ ਵਾਰੀ ਹਾਰਨੀ ਪਿੰਡ ਆਏ ਸੀ, ਇੱਥੇ ਮੈਂ ਦੇਖਣ ਵੀ ਉਹਨਾਂ ਨੂੰ ਗਿਆ, ਮੈਂ ਉਹਨਾਂ ਨੂੰ ਦੇਖ ਦੇਖ ਕੇ ਮਤਲਬ ਲੱਗਿਆ। ਅਤੇ ਉਹ ਜਿਵੇਂ ਨਾ ਇੱਕ ਵਾਰ ਦੀ ਗੱਲ ਆ ਵੀ ਉਹ ਬੰਬੇ ਫਿਲਮ ਬਣਦੀ ਸੀ ਆਪਣੇ ਜਿਸ ਤਰ੍ਹਾਂ ਸ਼ੋਲੇ ਫਿਲਮ, ਤਾਂ ਉੱਥੇ ਮੇਹਰ ਮਿੱਤਲ ਸਾਹਿਬ ਵੀ ਸੀ। ਅਤੇ ਉਹ ਉਹ ਜਦੋਂ ਉਹਨੂੰ ਗੱਬਰ ਆਪਣੇ ਅਮਜਦ ਖਾਨ ਜੀ ਗੱਬਰ ਜਿਹੜਾ ਬਣਿਆ ਉਹਦੇ 'ਚ ਕਾਲੀਆ ਸੀ, ਅਤੇ ਉਹ ਜਦੋਂ ਉਹਨਾਂ ਡਾਇਲੋਗ ਬੋਲੇ ਵੀ ਮਤਲਬ ਕਾਲੀਆ ਕਿਤਨੇ ਆਦਮੀ ਥੇ ਅਤੇ ਸਰਕਾਰ ਨੇ ਕਿਤਨਾ ਇਨਾਮ ਰੱਖਾ, ਉਹ ਕਹਿੰਦਾ ਪੰਜਾਹ ਹਜ਼ਾਰ। ਅਤੇ ਉਹ ਮੇਹਰ ਮਿੱਤਲ ਸਾਹਿਬ ਡਾਇਰੈਕਟਰ ਸਾਹਿਬ ਨੂੰ ਕਹਿੰਦੇ ਯਾਰ ਮੈਨੂੰ ਵੀ ਡਾਇਲੋਗ ਬੋਲ ਕੇ ਵੇਖਣ ਦੇ। ਫਿਰ ਉਹ ਆਪਦੇ ਅੰਦਾਜ਼ 'ਚ ਬੋਲਦਾ, ਉਹ ਜਿਵੇਂ ਉਹਦਾ ਨਾਂ ਕਾਲੀਆ ਸੀ, ਹੁਣ ਪੰਜਾਬੀ 'ਚ ਉਹਨੇ ਆਪਦੇ ਹਿਸਾਬ ਨਾਲ ਕੀਤਾ। ਉਹ ਕਹਿੰਦਾ, ਓਹੋ ਉਹ ਕਾਲਿਆ, ਉਹ ਸਾਲਿਆ, ਉਹ ਕਿੰਨਾ ਇਨਾਮ ਰੱਖਿਆ ਸਰਕਾਰ ਨੇ? ਉਹ ਕਹਿੰਦਾ ਪੂਰਾ ਪੰਜਾਹ ਹਜ਼ਾਰ। ਉਹ ਸਾਲਿਆ ਕਹਿੰਦਾ ਜੇ ਪੰਜਾਹ ਹਜ਼ਾਰ ਮੇਰੇ ਕੋਲ ਹੁੰਦਾ, ਉਹ ਮੈਨੂੰ ਡਾਕੂ ਬਣਨ ਦੀ ਕੀ ਲੋੜ ਸੀ।
ਚਲੋ ਇਹ ਬਹੁਤ ਵਧੀਆ ਆਵਾਜ਼ ਹੈ, ਕਈ ਕਲਾਕਾਰਾਂ ਦੀਆਂ ਆਵਾਜ਼ਾਂ ਕੱਢ ਲੈਂਦੇ। ਜਿਹੜੀ ਗੱਲ ਤੁਹਾਨੂੰ ਦੱਸੀ ਕਿ ਕਈ ਵਾਰੀ ਅਸੀਂ ਵੀ ਬਹੁਤ ਵਾਰੀ ਕਈਆਂ ਨਾਲ ਮਜ਼ਾਕ ਮਸਤੀ ਕਰਨੀ, ਬਹੁਤ ਵਾਰੀ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਕਮੇਡੀ, ਨਾਟਕ, ਚੁਟਕਲੇ ਵੀ, ਹੈ ਨਾ।
ਪਰ ਪਰ ਨਾ ਕਸ਼ਮੀਰ ਸਿੰਘ ਜੀ, ਜਿਹੜਾ ਪੱਚੀ ਤੀਹ ਸਾਲ ਪਹਿਲਾਂ ਸਮਾਂ ਸੀ ਨਾ, ਬਹੁਤ ਵਧੀਆ ਸੀ ਉਹ। ਅਤੇ ਅੱਜ ਜਿਹੜਾ ਸਮਾਂ ਨਾ ਉਹ ਮੋਹ ਪਿਆਰ ਜਿਹੜਾ ਉਹ ਖਤਮ ਹੋ ਗਿਆ। ਪਰ ਅਸੀਂ ਤਾਂ ਦਰਸ਼ਕਾਂ ਨੂੰ ਜਿਹੜੇ ਸਾਡੇ ਨਾਲ ਜੁੜੇ ਨੇ, ਚਾਹੇ K G T V Haryana ਤੋਂ ਜੁੜੇ ਨੇ, ਚਾਹੇ ਸਾਡਾ ਇਲਾਕਾ ਸਾਰਾ, ਪਰਮਾਤਮਾ ਕਰੇ ਸਦਾ ਇਹਨਾਂ 'ਤੇ ਮਿਹਰ ਰੱਖੇ, ਇਸ ਇਲਾਕਾ ਜਿਹੜਾ ਖੁਸ਼ਹਾਲ ਰਵੇ। ਕਿਉਂਕਿ ਜਿਹੜੇ ਨਾ ਰਿਸ਼ਤੇਦਾਰੀਆਂ ਨਾ ਰਿਸ਼ਤੇ ਨਾਤੇ ਪਿਆਰ ਮੁਹੱਬਤ ਉਹ ਖਤਮ ਹੋ ਗਿਆ। ਤੋ ਇੱਕ ਦੂਸਰੇ ਦਾ ਜਿਹੜਾ ਮਤਲਬ ਨਾ ਅੱਜ ਕੱਲ੍ਹ ਤਾਂ ਸਮਾਂ ਐਸਾ ਆ ਗਿਆ ਵੀ ਜੇ ਇੱਕ ਭਰਾ ਜਗ੍ਹਾ ਵੇਚਦਾ ਨਾ ਤਾਂ ਦੂਜਾ ਕਹਿੰਦਾ ਵੀ ਜਾਣ ਦੇ, ਜੋ ਜਗ੍ਹਾ ਵਿਹਲੀ ਹੋਊਗੀ ਮੈਂ ਦਫਾ ਹੋਵੇ ਪਰਾਂ ਇੱਥੋਂ ਨਿਕਲੇ। ਪਰ ਉਹ ਜਿਹੜਾ ਸਮਾਂ ਪਹਿਲਾਂ ਸੀ ਨਾ ਉਹ ਬੜਾ ਵਧੀਆ ਸੀ, ਲੇਕਿਨ ਹੁਣ ਜਿਹੜਾ ਨਾ ਹੁਣ ਬੜਾ ਭਿਆਨਕ ਆ ਸਮਾਂ ਜਿਹੜਾ। ਅਤੇ ਉਦੋਂ ਚਲੋ ਗੀਤ ਸੰਗੀਤ ਜਿਹੜੇ ਹੁਣ ਵੀ ਲੋਕ ਸੁਣਦੇ ਆ, ਪਰ ਜਿਹੜਾ ਪਹਿਲਾਂ ਸੀ ਉਦੋਂ ਮਹਿੰਗਾਈ ਵੀ ਬਹੁਤ ਘੱਟ ਸੀ, ਜੋ ਵਿਆਹ ਸ਼ਾਦੀਆਂ। ਹੁਣ ਮੰਨ ਕੇ ਚੱਲੋ ਵੀ ਅੱਜ ਸੋਨਾ ਜਿਹੜਾ ਸੱਠ ਸੱਤਰ ਹਜ਼ਾਰ ਨੂੰ ਪਹੁੰਚ ਗਿਆ। ਹੁਣ ਲਾ ਲਾ ਕੋਈ ਗਰੀਬ ਬੰਦਾ ਵਿਆਹ ਕਰਦਾ, ਪਹਿਲਾਂ ਜਦੋਂ ਕਰਦਾ ਸੀ ਚਲੋ ਉਹ ਛਾਪਾਂ ਬਣਾਉਣੀਆਂ, ਚਲੋ ਇਸ ਤਰ੍ਹਾਂ ਜਿਵੇਂ ਰੀਤ ਰਿਵਾਜ ਸੀ, ਕੋਈ ਸਹੁਰੇ ਨੂੰ ਪੈ ਜਾਣੀ, ਕੁਛ ਉਹ ਪ੍ਰਾਹੁਣੇ ਨੂੰ ਪਾਉਣੀ। ਅਤੇ ਅੱਜ ਕਿੱਥੇ ਗਰੀਬ ਬੰਦਾ ਬਣਾ ਲੂਗਾ ਚੀਜ਼ਾਂ?
ਬਹੁਤ ਮੁਸ਼ਕਿਲ,
ਬਹੁਤ ਮੁਸ਼ਕਲ ਦਾ ਮਤਲਬ ਸਾਹਮਣਾ ਕਰਨਾ ਪੈਂਦਾ।
ਮਤਲਬ ਆਮਦਨ ਤੇ ਲਗਭਗ ਉੱਥੇ ਕੀ ਖੜੀ ਹੈ, ਹੈ ਨਾ।
ਹੂੰ।
ਅਤੇ
ਤੁਹਾਨੂੰ ਇੰਝ ਨਹੀਂ ਲੱਗਦਾ ਕਿ ਜਦੋਂ ਤੋਂ ਤੁਸੀਂ ਪੱਤਰਕਾਰੀ ਲਾਈਨ ਦੇ ਵਿੱਚ ਪਏ ਹੋ, ਤੁਹਾਡੇ ਆਪਣੇ ਸ਼ੌਂਕ ਮਰ ਗਏ, ਹੈ ਨਾ? ਵੀ ਕਦੀ ਤੁਹਾਨੂੰ ਵੇਖਿਆ ਨਹੀਂ ਹੋਣਾ ਨਾਟਕ ਕਰਦੇ, ਜਾਂ ਜਿਵੇਂ ਤੁਸੀਂ ਸਕੂਲਾਂ 'ਚ ਜਾ ਜਾ ਕੇ ਛੱਬੀ ਜਨਵਰੀ, ਪੰਦਰਾਂ ਅਗਸਤ ਜਾਂ ਕੋਈ ਫੰਕਸ਼ਨ ਹੁੰਦੇ ਤੁਸੀਂ ਤਿਆਰੀ ਕਰਾਉਂਦੇ ਹੁੰਦੇ ਸੀ ਬੱਚਿਆਂ ਦੀ, ਅੱਜ ਉਹ ਕਦੀ ਵੀ ਦੇਖਣ ਨੂੰ ਬਹੁਤ ਘੱਟ ਮਿਲਦਾ। ਤੁਸੀਂ ਆਫ ਕੈਮਰੇ 'ਚ ਕਰਦੇ ਹੋ ਨਾ, ਉਹ ਸ਼ੌਂਕ ਜੇ ਦੱਬ ਜੇ ਗਏ, ਤੁਹਾਨੂੰ ਐਵੇਂ ਮਹਿਸੂਸ ਨਹੀਂ ਹੁੰਦਾ?
ਨਹੀਂ ਨਹੀਂ, ਹੁਣ ਵੀ ਨਾ ਜਦੋਂ ਇੱਕ ਤਾਂ ਨਾ ਉਹ ਬੱਚੇ ਨਾਲ ਜਿਹੜੇ ਸਾਡੇ ਕਰਦੇ ਹੁੰਦੇ ਸੀ, ਜਦੋਂ ਵੀ ਕਿਤੇ ਨਾਟਕ ਕਰਨੇ, ਉਹ ਇੱਕ ਮੁੰਡਾ ਜਿਵੇਂ ਬਲਵਿੰਦਰ ਆ, ਸੋਨੂੰ, ਉਹ ਉੱਥੇ ਸਰਸੇ ਚਲੇ ਗਿਆ। ਇੱਕ ਤੁਸੀਂ ਸੀ, ਜਿਵੇਂ ਮੈਂ ਸੀ, ਇੱਕ ਮੁੰਡਾ ਇੱਧਰ ਨਕੌੜੇ ਤੋਂ ਸੀ ਵੀਰੂ, ਤਰਸੇਮ ਸੀ ਉੱਥੋਂ ਭੜੋਲਾ ਵਾਲੇ ਪਿੰਡ ਤੋਂ, ਅਤੇ ਆਪਣਾ ਕੈਮਰਾਮੈਨ ਰਣਜੀਤ ਸਿੰਘ ਰਾਣਾ ਤਾਂ ਹੈ ਹੀ ਸੀ, ਪਰ ਇਹ ਤਾਂ ਚਲੋ ਬੱਚਾ ਛੋਟਾ ਸੀ। ਅਤੇ ਹੁਣ ਪਹਿਲਾਂ ਦੀ ਆਪਾਂ ਗੱਲ ਕਰ ਰਹੇ ਹੈ ਨਾ, ਅਤੇ ਪਹਿਲਾਂ ਜਦੋਂ ਇਕੱਠੇ ਹੁੰਦੇ ਵੀ ਸ਼ੌਂਕ ਇਹ ਕੋਈ ਬਾਵਰੀ ਪਰਿਵਾਰ 'ਚੋਂ ਵੀ ਮਤਲਬ ਮੁੰਡਾ ਸਰਦਾਰਾ ਸੀ, ਸੁਖਪਾਲ ਸੀ। ਪਰ ਇੱਕ ਗੱਲ ਹੈ ਵੀ ਇਹਨਾਂ 'ਚ ਨਾ ਜਿਵੇਂ ਇਸ ਤਰ੍ਹਾਂ ਇਹ ਜਿਹੜੇ ਆਪਣੇ ਲੋਕ ਆ ਨਾ, ਕਲਾ ਐਵੇਂ ਘੋਟ ਘੋਟ ਭਰੀ ਹੋਈ ਸੀ ਵੀ ਉਂਝ ਹੀ ਸਿਖਾਉਂਦੇ ਸੀ ਨਾ ਜਦੋਂ, ਉਦੋਂ ਇਹਨਾਂ ਨੂੰ ਪੂਰੀ ਸਮਝ ਨਹੀਂ, ਸਟੇਜ 'ਤੇ ਜਾ ਕੇ ਸੈੱਟ ਹੋ ਜਾਂਦੇ ਸੀ ਜਮਾਂ। ਤਾਂ ਬਹੁਤ ਵਧੀਆ। ਜੇ ਕੋਈ ਜਗਰਾਤਾ ਹੁੰਦਾ ਸੀ, ਉਹ 'ਚ ਕਿਸੇ ਸੁਦਾਮੇ ਦੀ ਅਸੀਂ ਝਾਕੀ ਵੀ ਕਰਦੇ ਹੁੰਦੇ ਸੀ। ਪਰ ਅੱਜ ਵੀ ਅਸੀਂ ਮੇਰੇ ਜਿਹੜੇ ਸਕੂਲ ਵਾਲੇ ਆ, ਜਿੰਨੇ ਵੀ ਇਸ ਇਲਾਕੇ ਸਕੂਲਾਂ ਵਾਲੇ ਆ, ਕਈ ਵਾਰੀ ਨਾ ਇਹ ਕੋਈ ਚੀਜ਼ਾਂ ਜਿਵੇਂ ਇਸ ਤਰ੍ਹਾਂ ਕੋਈ ਬੰਦਾ ਲੱਭਦਾ ਨਹੀਂ ਕੋਰੀਓਗ੍ਰਾਫਰ ਹੈ ਨਾ, ਜਿਹੜਾ ਕੋਈ ਸਿਖਾ ਸਕੇ। ਪਰ ਅਸੀਂ ਵੀ ਅੱਜ ਵੀ ਇਹਨਾਂ ਸਾਰੇ ਸਾਡੇ ਜਿਹੜੇ ਸਕੂਲ ਹੈ ਇਸ ਇਲਾਕੇ ਦੇ, ਰਾਣੀਆਂ ਹਲਕੇ ਦੇ, ਵੀ ਜਦੋਂ ਵੀ ਕਦੇ ਸਾਡੀ ਲੋੜ ਹੋਵੇ, ਚਾਹੇ ਮੈਂ ਕਸ਼ਮੀਰ ਸਿੰਘ ਆ, ਚਾਹੇ ਮੈਂ ਚਾਹੇ ਰਣਜੀਤ ਸਿੰਘ ਰਾਣਾ, ਅਸੀਂ ਆਪਣੀਆਂ ਸੇਵਾ ਜਿਹੜੀਆਂ ਫਰੀ ਨਿਭਾ ਸਕਦੇ। ਜੇ ਬੱਚੇ ਨਸ਼ੇ ਤੋਂ ਸਾਡਾ ਕਰਕੇ, ਸਾਡੇ ਉਪਰਾਲੇ ਕਰਕੇ ਜੇ ਨਸ਼ਿਆਂ ਤੋਂ ਬਚ ਸਕਣ, ਵੀ ਚੰਗੇ ਪਾਸੇ ਲੱਗਣ, ਜਿਸ ਤਰ੍ਹਾਂ ਕੋਈ ਨਾਟਕ ਆ, ਕੋਈ ਆਪਾਂ ਹੋਰ ਵੀ ਮਤਲਬ ਪ੍ਰੋਗਰਾਮ ਕਰਦੇ ਹਾਂ, ਭੰਗੜਾ ਵਗੈਰਾ ਚਲੋ, ਅਤੇ ਹੋਰ ਚੀਜ਼ਾਂ 'ਤੇ ਵੀ ਜਿਵੇਂ ਆਪਾਂ ਬੱਚਿਆਂ ਨੂੰ ਸਿਖਾਉਂਦੇ ਕੋਰੀਓਗ੍ਰਾਫੀਆਂ ਕੋਈ, ਜਿਵੇਂ ਪਹਿਲੇ ਸਮੇਂ 'ਚ ਮੋਹ ਪਿਆਰ ਧੀਆਂ ਭੈਣਾਂ ਦਾ ਬੜਾ ਸੀ ਆਪਸ ਵਿੱਚ, ਅਤੇ ਉਹਨਾਂ 'ਤੇ ਕੋਰੀਓਗ੍ਰਾਫੀਆਂ ਕਰਨੀਆਂ, ਚਾਹੇ ਪਖੰਡੀ ਸਾਧਾਂ 'ਤੇ ਕਰਨੀਆਂ, ਚਾਹੇ ਨਸ਼ਿਆਂ 'ਤੇ ਕਰਨੀਆਂ ਹੈ ਨਾ, ਚਾਹੇ ਦੇਸ਼ ਭਗਤਾਂ 'ਤੇ ਕਰਨੀਆਂ, ਉਹਦੇ ਵਾਸਤੇ ਫਰੀ ਆ ਬਿਲਕੁਲ, ਜੇ ਸਾਡੀ ਕਦੇ ਲੋੜ ਹੋਵੇ ਤਾਂ।
ਭੰਗੜਾ ਵਗੈਰਾ ਵੀ।
ਤਾਂ ਇਹ ਸ਼ੌਂਕ ਦਾ ਇਸ ਤਰ੍ਹਾਂ ਦੇ ਸ਼ੌਂਕ ਦੀ ਤੁਸੀਂ ਗੱਲ ਕੀਤੀ ਆ, ਤਾਂ ਸ਼ੌਂਕ ਵੇਖੋ ਮੇਰੇ ਪਰਿਵਾਰ ਜਿਹੜਾ ਘਰੇ, ਉਹਨਾਂ ਨੂੰ ਵੀ ਮੈਨੂੰ ਕਦੀ ਨਹੀਂ ਡੱਕਿਆ, ਵੀ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਆਪਦੀ ਮਰਜ਼ੀ ਕਰਨੀ, ਜਾਣਾ ਹੀ ਜਾਣਾ ਇਹਨਾਂ ਜਿੱਥੇ ਹੈ ਨਾ। ਅਤੇ ਹਾਂ ਹਾਂ ਅਤੇ
ਜਾਂ ਤੁਸੀਂ ਕਿਹੜਾ ਕੋਈ ਗਲਤ ਰਸਤੇ 'ਤੇ ਜਾਂਦੇ, ਪਰਿਵਾਰ ਤੇ ਉਦੋਂ ਰੋਕਦਾ ਨਾ ਜਦੋਂ ਉਹਨਾਂ ਨੂੰ ਐਵੇਂ ਲੱਗਦਾ ਕਿ ਸਾਡਾ ਬੱਚਾ ਸ਼ਾਇਦ ਰਾਹ ਭਟਕ ਗਿਆ, ਜਾਂ ਵਾਈਫ ਨੂੰ ਲੱਗਦਾ ਕਿ ਮੇਰਾ ਬੰਦਾ ਥੋੜ੍ਹਾ ਜਿਹਾ ਵੀ ਰਸਤੇ ਤੋਂ ਭਟਕ ਗਿਆ, ਹੈ ਨਾ, ਵੀ ਜਿਹਦੇ ਨਾਲ ਸਾਡੇ ਪਰਿਵਾਰ ਦਾ ਨੁਕਸਾਨ ਹੋ, ਤਾਂ ਹੀ ਰੋਕੂ, ਵੈਸੇ ਤਾਂ ਕੋਈ ਜ਼ਰੂਰਤ ਹੀ ਨਹੀਂ।
ਹਾਂ, ਨਾ ਨਾ ਨਾ, ਹਾਂ। ਹੁਣ ਜਦੋਂ ਸ਼ੁਰੂ ਤੋਂ ਆ ਕਿਸਾਨ ਅੰਦੋਲਨ ਹੋਇਆ, ਮੈਂ ਜਾਂਦਾ ਹੁੰਦਾ ਸੀ ਅਤੇ ਉਹ ਘਰਦਿਆਂ ਨੇ ਕਹਿਣਾ ਵੀ ਇਹ ਚੋ ਤੁਰ ਪੈਂਦਾ ਝੋਲਾ ਚੁੱਕ ਕੇ, ਅਤੇ ਹੌਲੀ ਹੌਲੀ ਚਲੋ ਲੱਗੇ, ਅੱਜ ਸਾਰਾ ਇਲਾਕਾ ਪਿਆਰ ਕਰਦਾ। ਅਤੇ ਹੌਲੀ ਹੌਲੀ ਮਿਹਨਤ ਦਾ ਫਲ ਤਾਂ ਮਿਲਦਾ ਹੀ ਹੈ ਬੰਦੇ ਨੂੰ ਹੈ ਨਾ। ਤਾਂ ਸ਼ੌਂਕ ਤਾਂ ਬਾਈ ਇਸ ਤਰ੍ਹਾਂ ਜਾਰੀ ਰਹਿਣਗੇ, ਚਾਹੇ ਬੁੱਢੇ ਹੋ ਜਾਈਏ। ਸ਼ੌਂਕ ਤਾਂ ਤੁਹਾਨੂੰ ਪਤਾ ਹੀ ਆ ਵੀ ਇਹ ਜਿਸ ਤਰ੍ਹਾਂ ਦਰਸ਼ਕੋ ਬਾਈ ਨੇ ਗੱਲ ਕੀਤੀ ਸੀ ਵੀ ਆਵਾਜ਼ਾਂ ਦੀ, ਆਵਾਜ਼ਾਂ ਇਸ ਤਰ੍ਹਾਂ ਵੀ ਨਾ ਜਿਵੇਂ ਰਾਜ ਕੁਮਾਰ ਜੀ ਬੋਲਦੇ ਹੁੰਦੇ ਆਪਣੇ ਅੰਦਾਜ਼ 'ਚ।
यानी हम ना तो डरते हैं चाकू छुरी तलवार से और ना बंदा डरता गोलियों की भनकार से। हम डरते हैं तुझ परवरदिगार से। जानी हमारे पास चाकू है, लग जाए तो खून आ जाता है।
ਇਸ ਤੋਂ ਇਲਾਵਾ ਜਿਵੇਂ ਜਿਵੇਂ ਯੋਗਰਾਜ ਜੀ ਬੋਲਦੇ ਹੁੰਦੇ,
ਯੋਗਰਾਜ ਜੀ।
ਹੈ ਅੱਜ ਤੂੰ ਸੱਚੀ ਸੁਣਦੇ, ਤੇਰੀ ਮੱਤ ਮਾਰੀ ਗਈ ਬੇਬੇ, ਤੂੰ ਮੈਨੂੰ ਬੇਸ਼ੱਕ ਆਪਣੇ ਘਰ ਵਿੱਚ ਜਗ੍ਹਾ ਨਾ ਦੇਈ, ਪਰ ਮੈਂ ਨਹੀਂ ਜਾਣਾ ਪਿੰਡ ਛੱਡ ਕੇ।
ਫਿਰ ਜਿਸ ਤਰ੍ਹਾਂ ਆਪਣੇ ਸ਼ਤਰੂਘਨ ਸਿਨਹਾ ਬੋਲਦੇ ਹੁੰਦੇ ਸੀ।
खामोश! अबे कौन उल्लू का पट्ठा कहता है? जलती को आग और बुझी को राख कहते हैं। बरूट से निकले हर तिनके को विश्वनाथ कहते हैं।
ਅਤੇ ਜਿਸ ਤਰ੍ਹਾਂ ਸਾਡੇ ਅਮਰੀਸ਼ ਪੁਰੀ ਜੀ ਹੁੰਦੇ ਸੀ, ਉਹ ਬੋਲਦੇ।
श्याम श्याम, मैं तल भैया, इस आदमी को थोड़ा सा पेट्रोल दे दो, तुम्हारा क्या जाता है।
ਇਹ ਮਤਲਬ ਕਾਫੀ ਸਮਾਂ ਹੋ ਗਿਆ, ਜਿਸ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਰਿਹਰਸਲਾਂ ਚਾਹੀਦੀਆਂ। ਜੇ ਮਤਲਬ ਹੁਣ ਲਗਾਤਾਰ ਜਿਹੜੀ ਚੀਜ਼ 'ਤੇ ਆਪਾਂ ਉਸ ਕਰਦੇ ਪ੍ਰੈਕਟਿਸ ਨਾ, ਉਹ ਜ਼ਰੂਰੀ ਆ। ਅਤੇ ਹਾਂ, ਜਦੋਂ ਮੈਂ ਦੇਖਿਆ ਦੇਖਦਾ ਹੁੰਦਾ ਸੀ ਕਿਸੇ ਨੂੰ ਵੀ ਆ ਮੈਂ ਕਿਉਂ ਨਹੀਂ ਕਰ ਸਕਦਾ।
ਰੈਗੂਲਰ ਚਾਹੀਦਾ
ਅਤੇ ਉਸ ਤੋਂ ਬਾਅਦ ਮਤਲਬ ਇਸ ਤਰ੍ਹਾਂ ਜਿਸ ਤਰ੍ਹਾਂ ਤਰ੍ਹਾਂ ਅਖਾੜੇ ਘੱਟ ਹੋ ਗਏ। ਪਹਿਲਾਂ ਕਿਸੇ ਵੀ ਪਿੰਡ ਅਖਾੜਾ ਲੱਗਣਾ ਅਤੇ ਮੈਂ ਉੱਥੇ ਸਪੈਸ਼ਲ ਵੇਖਣ ਜਾਣਾ ਉਹਨੂੰ। ਅਤੇ ਬਾਅਦ ਜਿਵੇਂ ਮੇਜਰ ਰਾਜਸਥਾਨੀ ਸੀ, ਉਹ ਇੱਕ ਵਾਰੀ ਬੇਗੂ ਆਇਆ ਸੀ, ਉਹ ਲੋਹੜੀ ਤੋਂ ਦੂਜੇ ਦਿਨ ਆਉਂਦਾ, ਮੈਂ ਉੱਥੇ ਗਿਆ। ਇੱਥੇ ਆਕਾਸ਼ਦੀਪ ਆਇਆ, ਲਾਭ ਹੀਰਾ ਭਾਵਦੀ ਆਇਆ, ਉੱਥੇ ਮੈਂ ਗਿਆ ਉਹਨੂੰ ਵੇਖਣ ਵਾਸਤੇ। ਜਦੋਂ ਪਹਿਲਾਂ ਕੈਸਟ ਆਈ ਉਹਦੀ, ਉਹ ਮੁੰਡੇ ਕੌਡੀ ਖੇਡਣ ਦੀ, ਉਦੋਂ ਰਿਲੀਜ਼ ਹੋਈ ਸੀ। ਤਾਂ ਜਿੱਥੇ ਵੀ ਕਦੇ ਆਉਂਦਾ ਹੁੰਦਾ ਸੀ ਨਾ, ਮੈਨੂੰ ਸ਼ੌਂਕ ਬੜਾ ਸੀ ਇਸ ਚੀਜ਼ ਦਾ। ਅਤੇ ਬੰਦੇ ਨੂੰ ਸ਼ੌਂਕ ਨਹੀਂ ਆਪਦੇ ਮਾਰਨੇ ਚਾਹੀਦੇ, ਹੈ ਨਾ। ਅਤੇ ਇਸ ਦੁਨੀਆ ਤੋਂ ਪਤਾ ਨਹੀਂ ਕਦੋਂ ਚਲੇ ਜਾਣਾ, ਕਦੋਂ ਫੂਕਾਂ ਨਿਕਲ ਜਾਣੀਆਂ, ਲੋਕ ਭੋਗ ਤੱਕ ਯਾਦ ਰੱਖਦੇ ਬੰਦੇ ਨੂੰ। ਅਤੇ ਇਸ ਕਰਕੇ ਅਸੀਂ ਦਰਸ਼ਕੋ ਇਹ ਕਹਿੰਦੇ ਹਾਂ ਵੀ ਇਹ ਜੀਵਨ ਜਿਹੜਾ ਹੈ ਨਾ, ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ, ਅਤੇ ਇਹਨੂੰ ਵਧੀਆ ਢੰਗ ਨਾਲ ਹੰਢਾਓ ਅਤੇ ਨਸ਼ਿਆਂ ਤੋਂ ਬਿਲਕੁਲ ਰਾਹਤ ਰਹੋ, ਨਸ਼ੇ ਨਾ ਕਰੋ, ਆਪਣੇ ਪਰਿਵਾਰ ਨੂੰ ਸੁੱਖ ਦਿਓ, ਆਪਣੇ ਰਿਸ਼ਤੇਦਾਰਾਂ ਦੇ। ਆਹ ਨਸ਼ੇ ਕਿਹੜੇ ਆ? ਨਸ਼ਾ ਹੋਣਾ ਚਾਹੀਦਾ ਆਪਦੇ ਰਿਸ਼ਤੇਦਾਰਾਂ ਦਾ, ਆਪਦੇ ਜੀਵਨ ਸਾਥੀ ਦਾ, ਆਪਦੇ ਭੈਣ ਭਰਾਵਾਂ ਦਾ, ਆਪਦੇ ਯਾਰਾਂ ਮਿੱਤਰਾਂ ਦਾ, ਆਪਣੇ ਆਂਢੀਆਂ ਗੁਆਂਢੀਆਂ ਦਾ, ਆਪਦੇ ਕੰਮ ਦਾ, ਆਪਣੇ ਸ਼ੌਂਕ ਦਾ।
ਕੰਮ ਦਾ।
ਤਾਂ ਇਹੋ ਜਿਹਾ ਨਸ਼ਾ ਹੋਣਾ ਚਾਹੀਦਾ। ਅਤੇ ਆਹ ਨਸ਼ੇ ਜਿਹੜੇ ਇਹਦੇ ਇਹਦੇ ਸਭ ਫਿੱਕੇ ਇਹਦੇ ਸਾਹਮਣੇ। ਜਿਸ ਬੰਦੇ ਨੂੰ ਮਤਲਬ ਆਪਦੇ ਸ਼ੌਂਕ ਦੇ ਅਸੀਂ ਲੋਕਾਂ ਦਾ ਪਿਆਰ ਦਾ ਨਸ਼ਾ ਹੈ ਨਾ, ਉਹ ਉਹਦੇ ਸਾਹਮਣੇ ਸਭ ਫਿੱਕੇ ਹੈ ਇਹ।
ਠੀਕ ਹੈ। ਇਹ ਬੀ ਨਿਊਜ਼ ਹਰਿਆਣਾ ਦੇ ਪੱਤਰਕਾਰ ਸਰਦਾਰ ਬੂਟਾ ਸਿੰਘ ਜੀ ਸੀ। ਇਹਨਾਂ ਦੀ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਇਹਨਾਂ ਦੇ ਜ਼ਿੰਦਗੀ ਦੇ ਤਜਰਬੇ ਤੁਹਾਨੂੰ ਕਿਵੇਂ ਲੱਗੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮੈਂ ਕਸ਼ਮੀਰ ਸਿੰਘ, Kgtv Haryana ਦੇ ਨਾਲ ਕੈਮਰਾਮੈਨ ਰਣਜੀਤ ਸਿੰਘ ਜੀ ਰਾਣਾ। ਧੰਨਵਾਦ।